ਸਤਿ ਸ਼੍ਰੀ ਅਕਾਲ ਜੀ, Global Punjabtv ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਖਨੌਰੀ ਅਤੇ ਸ਼ੰਭੂ ਬਾਰਡਰ ਤੇ ਬੈਠੇ ਦੋ ਕਿਸਾਨ ਫੋਰਮਾਂ ਦੇ ਨਾਲ ਕੇਂਦਰ ਦੀ ਨਵੀਂ ਮੀਟਿੰਗ ਉਲੀਕ ਦਿੱਤੀ ਗਈ ਹੈ। ਜੀ ਹਾਂ, ਪਹਿਲੀ ਮੀਟਿੰਗ 14 ਫਰਵਰੀ ਨੂੰ ਹੋਈ, ਜਿਸ ਤੋਂ ਬਾਅਦ ਅਗਲੀ ਮੀਟਿੰਗ ਹੈ ਜਿਹੜੀ ਉਹ 22 ਫਰਵਰੀ ਨੂੰ ਉਸੇ ਦਿਨ ਤੈਅ ਕਰ ਦਿੱਤੀ ਗਈ ਸੀ। ਪਰ ਇਸ ਬਾਬਤ ਕੱਲ ਦੇਰ ਸ਼ਾਮ ਸੈਂਟਰ ਦੇ ਵੱਲੋਂ ਇੱਕ ਚਿੱਠੀ ਹੈ ਜਿਹੜੀ ਉਹ ਦੋਨਾਂ ਫੋਰਮਾਂ ਤੇ ਭੇਜ ਦਿੱਤੀ ਗਈ ਹੈ, ਦੋਨਾਂ ਫੋਰਮਾਂ ਨੂੰ ਦੋਨਾਂ ਬਾਰਡਰਾਂ ਤੇ, ਤਾਂ ਕਿ 22 ਤਰੀਕ ਦੀਆਂ ਤਿਆਰੀਆਂ ਨੇ ਜਿਹੜੀਆਂ ਉਹ ਕੀਤੀਆਂ ਜਾ ਸਕਣ। ਤੁਹਾਨੂੰ ਦੱਸ ਦਈਏ ਕਿ ਇਹ ਮੀਟਿੰਗ ਇੱਕ ਵਾਰ ਫਿਰ ਤੋਂ ਚੰਡੀਗੜ੍ਹ ਦੇ ਵਿੱਚ ਹੀ ਹੋਣ ਜਾ ਰਹੀ ਹੈ। ਹਾਲਾਂਕਿ ਉਮੀਦਾਂ ਇਹ ਵੀ ਜਤਾਈਆਂ ਜਾ ਰਹੀਆਂ ਸਨ ਕਿ ਸ਼ਾਇਦ ਇਸ ਵਾਰ ਇਹ ਮੀਟਿੰਗ ਹੈ ਜਿਹੜੀ ਉਹ ਕਿਤੇ ਹੋਰ ਹੋ ਸਕਦੀ ਹੈ, ਪਰ ਕਿਉਂਕਿ ਦਿੱਲੀ ਦੀਆਂ ਸੰਭਾਵਨਾਵਾਂ ਸੀ, ਪਰ ਦਿੱਲੀ ਦੀਆਂ ਸੰਭਾਵਨਾਵਾਂ ਨੂੰ ਨਕਾਰ ਦਿੱਤਾ। ਜਦੋਂ ਉਹ ਚਿੱਠੀ ਪਹੁੰਚੀ ਤਾਂ ਤੁਹਾਨੂੰ ਦੱਸ ਦਈਏ ਕਿ Mahatma Gandhi State Institute of Public Administration, ਜੋ ਕਿ ਚੰਡੀਗੜ੍ਹ ਦੇ 26 ਸੈਕਟਰ ਦੇ ਵਿੱਚ, ਉੱਥੇ ਮੀਟਿੰਗ ਹੈ ਜਿਹੜੀ ਹੋਣ ਜਾ ਰਹੀ ਹੈ, ਜਿਸ ਦੇ ਵਿੱਚ ਕਿਸਾਨਾਂ ਨੂੰ ਖੁੱਲ੍ਹਾ ਸੱਦਾ ਦਿੱਤਾ ਗਿਆ। ਕਿਸਾਨ ਹਾਲਾਂਕਿ ਚਿੱਠੀ ਦੇ ਵਿੱਚ ਸਰਵਨ ਸਿੰਘ ਪੰਧੇਰ ਤੇ ਜਗਜੀਤ ਸਿੰਘ ਡੱਲੇਵਾਲ, ਇਹਨਾਂ ਦੋਨਾਂ ਦੇ ਨਾਵਾਂ ਦਾ ਜ਼ਿਕਰ ਹੈ ਤੇ ਦੋਨਾਂ ਦੀਆਂ ਫੋਰਮਾਂ ਦਾ ਜ਼ਿਕਰ ਹੈ। ਕਿਸੇ ਵੀ ਹੋਰ ਜਥੇਬੰਦੀ ਦਾ ਜ਼ਿਕਰ ਇਸ ਲੈਟਰ ਦੇ ਵਿੱਚ ਨਹੀਂ ਕੀਤਾ ਗਿਆ। ਇਸ ਸਬੰਧ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਵੱਖ-ਵੱਖ ਧਿਰ ਨੇ ਜਿਹੜੇ ਉਹਨਾਂ ਨੇ ਮੀਟਿੰਗਾਂ ਕਰਕੇ ਆਪਸੀ ਸਲਾਹ ਮਸ਼ਵਰਾ ਕਰਨਾ ਸ਼ੁਰੂ ਕਰ ਦਿੱਤਾ ਹੈ, ਕਿਉਂਕਿ ਅੱਜ 20 ਫਰਵਰੀ ਹੈ ਤੇ ਸਿਰਫ ਇੱਕ ਦਿਨ ਹੈ ਜਿਹੜਾ ਵਿਚਕਾਰ ਬਚਿਆ, ਤੇ ਉਸ ਇੱਕ ਦਿਨ ਯਾਨੀ ਕਿ 21 ਫਰਵਰੀ ਨੂੰ ਵੀ ਵੱਡੀ ਗਤੀਵਿਧੀ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ, ਕਿਉਂਕਿ ਕਿਸਾਨ ਲੀਡਰ ਨੇ ਜਿਹੜੇ ਉਹ ਵੱਡੇ ਪੱਧਰ ਤੇ ਬਰਸੀ ਮਨਾ ਰਹੇ ਨੇ ਸ਼ੁਭਕਰਨ ਸਿੰਘ ਦੀ, ਜੋ ਕਿ ਪਿਛਲੇ ਸਾਲ ਸ਼ਹੀਦ ਹੋ ਗਿਆ ਸੀ ਇਸ ਅੰਦੋਲਨ ਦੇ ਦੌਰਾਨ, ਜਿਸ ਨੂੰ ਦੱਸਿਆ ਜਾ ਰਿਹਾ ਹੈ ਕਿ ਹਰਿਆਣਾ ਪੁਲਿਸ ਦੀ ਗੋਲੀ ਲੱਗੀ ਸੀ। ਤੁਹਾਨੂੰ ਦੱਸ ਦਈਏ ਕਿ ਸ਼ੁਭਕਰਨ ਦੀ ਬਰਸੀ ਮਨਾਈ ਜਾ ਰਹੀ ਹੈ, ਜਿਸ ਕਰਕੇ ਵੱਡਾ ਇਕੱਠ ਹੈ ਜਿਹੜਾ ਉਹ ਬਾਰਡਰ ਤੇ ਕੀਤਾ ਜਾ ਰਿਹਾ ਹੈ, ਤੇ ਨਾਲ ਨਾਲ ਇਸ ਸਬੰਧ ਦੇ ਵਿੱਚ ਅਪੀਲ ਹੈ ਜਿਹੜੀ ਉਹ ਵੀ ਕੀਤੀ ਗਈ ਹੈ ਕਿ ਜਿੱਥੇ ਇੱਕ ਪਾਸੇ ਸ਼ੁਭਕਰਨ ਦੀ ਬਰਸੀ ਤੇ ਤੁਸੀਂ ਸ਼ਾਮਲ ਹੋਣ ਲਈ ਪਹੁੰਚਣਾ, ਤਾਂ ਉੱਥੇ ਹੀ ਜੋ ਅਗਲੀ ਰਣਨੀਤੀ ਹੈ ਉਲੀਕੀ ਜਾਣੀ ਹੈ, ਜਿਸ ਸੰਬੰਧੀ ਮੀਟਿੰਗਾਂ 21 ਤਰੀਕ ਨੂੰ ਹੋਣੀ ਹੈ, ਉਹਦੇ ਵਿੱਚ ਵੀ ਕਿਸਾਨਾਂ ਨੂੰ ਵੱਡੇ ਪੱਧਰ ਦੇ ਉੱਪਰ ਸੱਦਾ ਜਿਹੜਾ ਉਹ ਦਿੱਤਾ ਗਿਆ, ਤਾਂ ਕਿ ਜੇਕਰ ਕੇਂਦਰ ਦੇ ਨਾਲ ਮੱਥਾ ਲਾਉਣਾ ਹੈ ਤਾਂ ਉਹਦੇ ਲਈ ਪਹਿਲਾਂ ਤੋਂ ਤਿਆਰੀ ਕਰ ਲਈ ਜਾਵੇ। ਤੁਹਾਨੂੰ ਉਧਰ ਇਹ ਵੀ ਦੱਸ ਦਈਏ ਕਿ ਜਗਜੀਤ ਸਿੰਘ ਡੱਲੇਵਾਲ ਪਿਛਲੀ ਵਾਰ ਕਾਫੀ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਨ ਤੋਂ ਬਾਅਦ ਚੰਡੀਗੜ੍ਹ ਦੀ ਮੀਟਿੰਗ ਦੇ ਵਿੱਚ ਪਹੁੰਚੇ ਸਨ, ਕਿਉਂਕਿ ਉਹਨਾਂ ਦੀ ਸਿਹਤ ਹੈ ਜਿਹੜੀ ਉਹਨਾਂ ਨੂੰ ਅਲਾਉ ਨਹੀਂ ਕਰ ਰਹੀ, ਨਾਸਾਜ਼ ਹੋਣ ਦੇ ਕਰਕੇ ਸਿਹਤ ਇੰਨਾ ਸਮਾਂ ਉਹਨਾਂ ਦੇ ਲਈ ਬੈਠਣਾ ਮੁਸ਼ਕਲ ਹੈ। ਇਸ ਲਈ ਇਸ ਵਾਰ ਉਹ ਮੀਟਿੰਗ ਦੇ ਵਿੱਚ ਨਹੀਂ ਜਾਣਗੇ ਜਾਂ ਜਾਣਗੇ, ਇਸ ਬਾਬਤ ਹਜੇ ਕਲੀਅਰ ਜਾਣਕਾਰੀ ਸਾਹਮਣੇ ਨਹੀਂ ਆ ਸਕੀ। ਪਰ ਗੱਲ ਇਹ ਹੈ ਕਿ ਸਰਵਨ ਸਿੰਘ ਪੰਧੇਰ ਇਸ ਸਮੇਂ ਤਿਆਰ ਨੇ ਤੇ ਉਹਨਾਂ ਦੇ ਨਾਲ ਕਿਸਾਨ ਲੀਡਰ ਨੇ ਜਿਹੜੇ ਉਹ ਵੀ ਪੂਰੀ ਤਰ੍ਹਾਂ ਨਾਲ ਤਿਆਰ ਨੇ। ਇਸ ਬਾਬਤ ਕੀ ਕੁਝ ਕਹਿਣਾ ਹੈ ਕਿਸਾਨ ਲੀਡਰਾਂ ਦਾ, ਆਓ ਸੁਣਦੇ ਹਾਂ।
ਅੱਜ ਜ਼ਿਲ੍ਹਾ ਫਿਰੋਜ਼ਪੁਰ ਦੀ ਕੋਰ ਕਮੇਟੀ ਦੀ ਮੀਟਿੰਗ ਸਾਡੇ ਆਗੂ ਅਮਨਦੀਪ ਸਿੰਘ ਜੀ ਕੱਚਰਭੰਨ ਦੇ ਗ੍ਰਹਿ ਵਿਖੇ ਇੰਦਰਜੀਤ ਸਿੰਘ ਬਾਠ ਤੇ ਗੁਰਮੇਲ ਸਿੰਘ ਫਤਿਹਵਾਲ ਦੀ ਅਗਵਾਈ ਦੇ ਵਿੱਚ ਹੋਈ। ਇਸ ਮੀਟਿੰਗ ਦੇ ਵਿੱਚ 21 ਤਰੀਕ ਨੂੰ ਸ਼ੁਭਕਰਨ ਦੇ ਤੇ ਬਾਕੀ ਸਾਰੇ ਸ਼ਹੀਦਾਂ ਦੇ ਯਾਦ ਦੇ ਵਿੱਚ ਜਿਹੜੀ ਬਰਸੀ ਮਨਾਈ ਜਾ ਰਹੀ ਆ, ਉਹਦੇ ਤੇ ਸ਼ੰਭੂ ਬਾਰਡਰ ਵੱਲ ਵੱਡੀ ਗਿਣਤੀ ਦੇ ਵਿੱਚ ਫੌਜਾਂ ਜਿਹੜੀ ਰਵਾਨਗੀ ਕਰਨਗੀਆਂ। ਔਰ 22 ਤਰੀਕ ਨੂੰ ਮੀਟਿੰਗ ਹੋ ਰਹੀ ਹੈ ਕੇਂਦਰ ਨਾਲ। ਕੇਂਦਰ ਆਪਣੀਆਂ ਚਾਲਾਂ ਲਗਾਤਾਰ ਚੱਲਦਾ ਰਿਹਾ। ਪਿਛਲੇ ਸਾਲ ਵੀ ਫਰਵਰੀ ਦੇ ਵਿੱਚ ਚਾਰ ਮੀਟਿੰਗਾਂ ਚੱਲੀਆਂ ਏ, ਐਰਕੀ ਫਰਵਰੀ ਦੇ ਵਿੱਚ ਦੋ ਮੀਟਿੰਗਾਂ ਆ ਗਈਆਂ ਵਾ। ਪਰ ਇਹਦੇ ਤੇ ਜੇ ਕਹਿ ਲਈਏ ਵੀ ਫਰਵਰੀ ਦੀ ਜਿਹੜੀ 22 ਦੀ ਮੀਟਿੰਗ ਹੋ ਰਹੀ ਆ, ਉਹਦੇ ਤੇ ਸਾਰਾ ਕੁਝ ਕੇਂਦਰ ਲੈ ਕੇ ਆ ਜਾਊਗਾ, ਅਜੇ ਸਮਾਂ ਲੱਗੂ ਹੋਰ, ਅੰਦੋਲਨ ਲੰਬਾ ਚੱਲੂ। ਪਰ ਐਉਂ ਨਹੀਂਗਾ ਵੀ ਜਿਹੜੇ ਤੁਸੀਂ ਤਪੱਸਿਆ ਕਰ ਰਹੇ ਜੀ ਖਨੌਰੀ, ਸ਼ੰਭੂ ਜਾਂ ਰਤਨਪੁਰੀ, ਇਹਨਾਂ ਦੀ ਤਪੱਸਿਆ ਦੇ ਵਿੱਚ ਕੋਈ ਫਰਕ ਰਹੂਗਾ। ਇਹ ਤਪੱਸਿਆ ਨੇ ਹਰ ਹਾਲ ਦੇ ਵਿੱਚ ਕੇਂਦਰ ਦੀ ਸਰਕਾਰ ਨੂੰ ਮੂਧੜੇ ਮੂੰਹ ਸੁੱਟਣਾ ਵਾ। ਲੋਕਾਂ ਦੀਆਂ ਮੰਗਾਂ ਵਾ, ਲੋਕ ਮੰਗਾਂ ਨੂੰ ਮਨਵਾਉਂਦੇ ਆਏ ਆ, ਤੁਸੀਂ ਜੈਕਾਰੇ ਛੱਡਦੇ ਆਉਣਾ ਵਾ। ਉਹਦੇ ਵਾਸਤੇ ਉਹਨਾਂ ਮੋਰਚਿਆਂ ਵੱਲੇ ਪੂਰਾ ਤਨ ਮਨ ਧਨ ਦੇ ਨਾਲ ਧਿਆਨ ਦੇਣ ਦੀ ਲੋੜ ਆ। ਮਾਵਾਂ ਭੈਣਾਂ ਦੇ ਵੱਡੇ ਕਾਫਲੇ ਆਪੋ ਆਪਣੀ ਵਾਰੀ ਅਨੁਸਾਰ ਜਾਣ। ਜਿਵੇਂ ਇਸ ਟਾਈਮ ਤੇ ਸਾਡਾ ਅੰਮ੍ਰਿਤਸਰ ਜ਼ਿਲ੍ਹਾ ਉੱਥੇ ਆਪਣੀ ਡਿਊਟੀ ਨਿਭਾ ਰਿਹਾ ਵਾ। ਸਵੇਰੇ ਕੱਲ੍ਹ ਸਾਡਾ ਜਲੰਧਰ ਔਰ ਪਠਾਨਕੋਟ ਔਰ ਗੁਰਦਾਸਪੁਰ ਜ਼ਿਲ੍ਹਾ ਵੱਡੀ ਗਿਣਤੀ ਜਾ ਰਿਹਾ ਵਾ। 21 ਨੂੰ ਉੱਥੇ ਉਹਨਾਂ ਦੀ ਬਰਸੀ ਮਨਾਵਾਂਗੇ, ਸ਼ਹੀਦਾਂ ਨੂੰ ਯਾਦ ਕਰਾਂਗੇ ਤੇ 25 ਨੂੰ ਸਾਡੇ ਵੱਡੇ ਜਿਹੜੇ ਕਾਫਲੇ ਉੱਥੇ ਇਕੱਠੇ ਹੋਣਗੇ। ਅਸੀਂ 100 ਦਾ ਜਥਾ ਫਿਰ ਦਿੱਲੀ ਵੱਲੇ ਤੋਰਾਂਗੇ। ਭਾਵੇਂ ਸਾਡੇ 59 ਦੇ ਕਰੀਬ ਤਿੰਨਾਂ ਜਥਿਆਂ ਦੇ ਪਹਿਲਾਂ ਵੀ ਜ਼ਖਮੀ ਹੋਏ ਪਏ ਆ, ਪਰ ਇਹਦੇ ਬਾਵਜੂਦ ਲੋਕਾਂ ਦੇ ਵਿੱਚ ਜਿੱਡਾ ਵੱਡਾ ਉਤਸ਼ਾਹ ਵਾ ਵੀ ਹਰ ਹਾਲ ਦੇ ਵਿੱਚ ਦਿੱਲੀ ਅੰਦੋਲਨ ਲੈ ਕੇ ਜਾਣਾ ਵਾ। ਹਾਂ, ਕਿੰਨੀ ਦੇਰ ਲੱਗਦੀ ਆ ਰਸਤੇ ਖੋਲ੍ਹਣ ਤੇ, ਇਹ ਸਾਰੇ ਲੋਕਾਂ ਤੇ ਨਿਰਭਰ ਵਾ, ਪਬਲਿਕ ਤੇ ਨਿਰਭਰ ਵਾ। ਜਿਸ ਦਿਨ ਪੂਰੀ ਪਬਲਿਕ ਚੜ੍ਹਦੀ ਕਲਾ ਦੇ ਨਾਲ ਉਧਰ ਨੂੰ ਤੁਰ ਪਈ, ਹਰ ਹਾਲ ਦੇ ਵਿੱਚ ਜਿੱਤ ਦੇ ਡੰਕੇ ਵਜਾਉਂਦੇ ਆਵਾਂਗੇ ਤੇ ਦਿੱਲੀ ਜਿਹੜੀ ਉਹ ਦੂਰ ਨਹੀਂ ਰਹੂਗੀ। ਸੋ ਆਓ, ਏਕੇ ਤੇ ਸੰਘਰਸ਼ ਦੇ ਬਲਬੂਤੇ ਦੇ ਉੱਤੇ ਆਪਾਂ ਜਿੱਤ ਹਾਸਲ ਕਰੀਏ।
ਹੁਣ ਤੁਸੀਂ ਦੇਖ ਸਕਦੇ ਹੋ Global Punjabtv ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire TV ਤੇ ਜਾਂ Apple TV ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ www.globalpunjabtv.com ਤੇ।